ਉੱਥੇ ਅਮਲਾਂ ਦੇ ਹੁੰਦੇ ਨੇ ਨਿਬੇੜੇ, ਕਿਸੇ ਨਹੀਂ ਤੇਰੀ ਜਾਤ ਪੁੱਛਣੀ। ਨਿਬੇੜੇ ਉੱਥੇ ਸੱਚੇ ਹੁੰਦੇ ਨੇ। ਤਾਂ ਦੇਖ ਲਓ ਫਿਰ ਅਕਾਲੀ ਦਲ ਦਾ ਹਾਲ। ਅਰਦਾਸ ਕਰ ਬੈਠੇ ਕਿਤੇ ਕਿ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕਰਾਈ, ਉਹਨਾਂ ਦਾ ਕੱਖ ਨਾ ਰਹੇ। ਬਹੁਤ ਸੁਣ ਲਈ ਕਿਤੇ ਪਰਮਾਤਮਾ ਨੇ। ਪਰਮਾਤਮਾ ਵਾਲੀ ਚੱਕੀ ਜਿਹੜੀ ਹੈ ਚੱਲਦੀ ਥੋੜੀ ਜਿਹੀ ਹੌਲੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ। ਫਿਰ ਕਹਿ ਬੈਠੀ, ਜੇ ਮੇਰੇ ਭਾਈ ਨੇ ਚਿੱਟਾ ਵੇਚਿਆ ਉਹਦਾ ਕੱਖ ਨਾ ਰਹੇ। ਉਹ ਵੀ ਨਿਬੜ ਗਿਆ ਕੰਮ। ਇਹਦਾ ਮਤਲਬ ਤਾਂ ਮੈਨੂੰ ਤਾਂ ਪੁੱਛਾ ਪਾਛਾ ਦੇਣ ਲੱਗ ਜਾਣਾ ਚਾਹੀਦਾ, ਤਾਂ ਤੁਸੀਂ ਤਾਂ ਪਰਮਾਤਮਾ ਸੁਣਦਾ ਇਦਾਂ। ਹੋਰ ਵੀਰਵਾਰ ਨੂੰ ਚੌਂਕੀ ਲਾ ਲਿਆ ਕਰੇ ਉੱਥੇ, ਵਿਹਲੇ ਤਾਂ ਹੈਗੇ ਨੇ ਹੁਣ। ਗੱਲ ਨਹੀਂ ਬਾਤ ਨਹੀਂ, ਪੰਜਾਬ ਨੂੰ ਲੁੱਟ ਕੇ ਹੁਣ ਕਰੋੜਾਂ ਰੁਪਈਆ ਗੋਲਕਾਂ ਦਾ ਵੰਡ ਕੇ ਛੇਤੀ ਬਣਾਓ, ਕਹਿੰਦੇ ਮੁੱਖ ਮੰਤਰੀ। ਕੱਲ ਮੈਂ ਸੁਣ ਰਿਹਾ ਸੀ, ਕਹਿੰਦਾ ਲੋਕ ਕਹਿੰਦੇ 27 ਛੇਤੀ ਨਹੀਂ ਆ ਸਕਦੀ। ਮਤਲਬ ਮੈਂ ਕਿਹਾ ਲੋਕ ਤਾਂ ਕਾਹਨੂੰ ਕਹਿੰਦੇ ਨੇ, ਤੂੰ ਹੀ ਕਹਿਣਾ ਹੈ ਕਿ ਛੇਤੀ ਨਹੀਂ ਆਉਂਦਾ। ਛੇਤੀ ਵੀ ਆ ਜੇ ਕੋਈ ਗੱਲ ਨਹੀਂ, ਪਹਿਲਾਂ ਪਵਾ ਲਓ, ਲੋਕ ਕਰ ਦੇਣਗੇ ਨਿਬੇੜੇ। ਸਭ ਪਤਾ ਲੋਕਾਂ ਨੂੰ ਜੀ, ਪਬਲਿਕ ਹੈ ਸਭ ਜਾਣਤੀ ਹੈ।
ਪੰਜਾਬ ਵਿੱਚ ਹੜ੍ਹਾਂ ਨਾਲ ਹੋਏ ਨੁਕਸਾਨ ਨੂੰ ਲੈ ਕੇ ਰਾਜਨੀਤਿਕ ਪਾਰਟੀਆਂ ਵਿੱਚ ਲੰਮੇ ਸਮੇਂ ਤੋਂ ਤੂੰ ਤੂੰ ਮੈਂ ਮੈਂ ਚੱਲ ਰਹੀ ਆ। ਵਿਰੋਧੀ ਧਿਰਾਂ ਦੇ ਵੱਲੋਂ ਇੱਕ ਦੂਜੇ ਤੇ ਤੰਜ ਕੱਸੇ ਜਾ ਰਹੇ ਨੇ ਤੇ ਇਸੇ ਦਰਮਿਆਨ ਹੀ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕਿਸਾਨਾਂ ਦੇ ਲਈ ਇੱਕ ਵੱਡਾ ਐਲਾਨ ਕੀਤਾ ਗਿਆ ਤੇ ਦੱਸ ਦਈਏ ਕਿ ਸਰਕਾਰ ਨੇ 5 ਲੱਖ ਏਕੜ ਖੇਤਾਂ ਲਈ ਕਣਕ ਦਾ ਬੀਜ ਮੁਫਤ ਉਪਲਬਧ ਕਰਵਾਉਣ ਦਾ ਜਿਹੜਾ ਇਹ ਫੈਸਲਾ ਲਿਆ, ਜਿਸ ਦੌਰਾਨ ਕਿਸਾਨਾਂ ਨੂੰ 2 ਲੱਖ ਕੁਇੰਟਲ ਬੀਜ ਮੁਫਤ ਦਿੱਤਾ ਜਾਵੇਗਾ। ਦੂਜੇ ਪਾਸੇ ਅਕਾਲੀ ਦਲ ਦੀ ਗੱਲ ਕਰਦੇ ਹਾਂ ਤਾਂ ਪੰਜਾਬ 'ਚ ਜੋ ਹੜ੍ਹਾਂ ਨਾਲ ਨੁਕਸਾਨ ਹੋਇਆ, ਉਸ ਨੂੰ ਲੈ ਕੇ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ, ਤਾਂ ਅਕਾਲੀ ਦਲ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ ਤੇ ਦਲਜੀਤ ਚੀਮਾ ਦੇ ਵੱਲੋਂ ਇਹ ਕਿਹਾ ਗਿਆ ਕਿ ਕਿਸੇ ਵੀ ਤਰ੍ਹਾਂ ਦੀ ਮਦਦ ਸਰਕਾਰ ਨੇ ਹੜ੍ਹਾਂ ਲਈ ਨਹੀਂ ਕੀਤੀ। ਅਕਾਲੀ ਦਲ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਤੇ ਕਈ ਵੱਡੇ ਇਲਜ਼ਾਮ ਲਾਏ ਗਏ ਨੇ, ਮੁੱਖ ਮੰਤਰੀ ਭਗਵੰਤ ਮਾਨ ਤੇ ਕਈ ਵੱਡੇ ਸਵਾਲ ਚੁੱਕੇ ਗਏ ਨੇ। ਹੁਣ ਤੁਹਾਨੂੰ ਦਲਜੀਤ ਸਿੰਘ ਚੀਮਾ ਦੇ ਵੀ ਬਿਆਨ ਸੁਣਾ ਦਿੰਨੇ ਆ।
ਸਭ ਤੋਂ ਵੱਡੀ ਗੱਲ ਹੈ ਕਿ ਕਿੰਨੀ ਦੇਰ ਹੋ ਗਈ ਆ ਹੜ੍ਹਾਂ ਦੀ ਸਮੱਸਿਆ ਸ਼ੁਰੂ ਹੋਈ ਨੂੰ, ਹਾਲੇ ਤੱਕ ਸਰਕਾਰ ਨੇ ਇੱਕ ਚੁਆਨੀ ਵੀ ਕਿਸੇ ਦੇ ਖਾਤੇ ਦੇ ਵਿੱਚ ਜਿਹੜੀ ਆ ਉਹ ਨਹੀਂ ਪਾਈ। ਨਾ ਫਸਲ ਦਾ ਕੋਈ ਮੁਆਵਜ਼ਾ, ਨਾ ਜਿਹੜਾ ਘਰਾਂ ਦਾ ਐਡਾ ਐਡਾ ਵੱਡਾ ਨੁਕਸਾਨ ਹੋ ਗਿਆ ਉਹਦਾ ਹੀ ਕੋਈ ਹਾਲੇ ਤੱਕ ਮੁਆਵਜ਼ਾ, ਨਾ ਜਿਹੜਾ ਮਾਲ ਡੰਗਰ ਦਾ ਐਡੇ ਵੱਡੇ ਵੱਡੇ ਨੁਕਸਾਨ ਹੋ ਗਏ ਉਹਦਾ ਹੀ ਕਿਸੇ ਚੀਜ਼ ਦਾ ਮੁਆਵਜ਼ਾ। ਕਿਸੇ ਤਰ੍ਹਾਂ ਵੀ ਇੱਕ ਪੈਸੇ ਦੀ ਮਦਦ ਹੜ੍ਹਾਂ ਦੇ ਵਾਸਤੇ ਸਰਕਾਰ ਨੇ ਨਹੀਂ ਕੀਤੀ। ਇਹ ਮੈਂ ਸਮਝਦਾ ਬਹੁਤ ਹੀ ਜਿਹੜੀ ਆ ਨਿੰਦਣਯੋਗ ਕਾਰਵਾਈ ਹੈ ਕਿ ਨਾ ਹਾਲੇ ਤੱਕ 12,000 ਕਰੋੜ ਜਿਹੜਾ ਸਰਕਾਰ ਨੇ ਜਿਹੜਾ ਹੈਗਾ ਉਹ ਆਪ ਖੁਰਦ-ਬੁਰਦ ਕੀਤਾ, ਹਾਲੇ ਤੱਕ ਉਸ 12,000 ਕਰੋੜ ਦਾ ਵੀ ਸਰਕਾਰ ਇੱਕ ਪੈਸੇ ਦਾ ਲੋਕਾਂ ਨੂੰ ਸੰਤੁਸ਼ਟੀ ਨਹੀਂ ਕਰਾ ਸਕੀ ਕਿ ਜਿਹੜਾ ਪ੍ਰਧਾਨ ਮੰਤਰੀ ਕਹਿ ਕੇ ਗਏ ਆ, ਤੇ ਉਹ 12,000 ਕਰੋੜ ਕਿੱਥੇ ਆ, ਕਿਉਂ ਨਹੀਂ ਹੁਣ ਤੱਕ ਸਾਹਮਣੇ ਆਇਆ? ਇਹ ਵੀ ਸਰਕਾਰ ਦੀ ਜਿਹੜੀ ਨਜ਼ਰ ਆਉਂਦਾ ਕਿ ਕਿੰਨੀ ਕੁ ਸਰਕਾਰ ਦੀ ਬੇਰੁਖੀ ਕਿੰਨੀ ਵੱਡੀ ਹੈ ਕਿ ਕਿਸੇ ਪਾਸੇ ਵੀ ਸਰਕਾਰ ਦਾ ਲੋਕਾਂ ਦੇ ਭਲੇ ਵਾਲੇ ਪਾਸੇ ਕੋਈ ਧਿਆਨ ਜਿਹੜਾ ਉਹ ਨਹੀਂ ਹੈ। ਸਿਰਫ ਮਸ਼ਹੂਰੀਆਂ ਦੇ ਰਾਹੀਂ ਮੁੱਖ ਮੰਤਰੀ ਸਾਹਿਬ ਰੋਜ਼ ਟੈਲੀਵਿਜ਼ਨ ਤੇ ਆ ਕੇ ਐਲਾਨ ਝੂਠੇ ਕਰੀ ਜਾ ਰਹੇ, ਪਰ ਜ਼ਮੀਨੀ ਹਕੀਕਤਾਂ ਦੇ ਉੱਤੇ ਅੱਜ ਵੀ ਕੋਈ ਫਰਕ ਨਹੀਂ ਨਜ਼ਰ ਆਉਂਦਾ। ਹੁਣ ਮਾਧੋਪੁਰ ਹੈੱਡਵਰਕਸ ਦਾ ਕੱਲ੍ਹ ਖਬਰ ਲੱਗੀ ਸੀ ਕਿ ਉਹਦੇ ਜਿਹੜੇ ਆ ਇੱਕ ਐਕਸੀਅਨ, ਇੱਕ ਐਸਡੀਓ ਤੇ ਇੱਕ ਜੇਈ ਸਸਪੈਂਡ ਹੋਇਆ। ਹੁਣ ਦੱਸੋ, ਐਡਾ ਵੱਡਾ 56 ਮੌਤਾਂ ਹੋ ਗਈਆਂ, ਜਿਹੜੀ ਹੈ 5 ਲੱਖ ਦੇ ਕਰੀਬ ਫਸਲ ਤਬਾਹ ਹੋ ਗਈ, ਘਰਾਂ ਦਾ ਕਿੱਡਾ ਵੱਡਾ ਨੁਕਸਾਨ ਹੋ ਗਿਆ ਤੇ ਸਰਕਾਰ ਹੁਣ ਜਾਗੀ ਹੈ। ਉਹ ਵੀ ਪਹਿਲਾਂ ਜਿਹੜੀ ਹੈ ਇੱਕ ਕੰਪਨੀ ਦੇ ਨਾਂ ਦੇ ਉੱਤੇ ਨੋਟਿਸ ਜਾਰੀ ਕਰਕੇ ਤੇ ਸਰਕਾਰ ਲੁਕਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਜਦੋਂ ਸਾਰਾ ਹੀ ਭਾਂਡਾ ਜਿਹੜਾ ਉਹ ਖੁੱਲ੍ਹ ਗਿਆ ਕਿ ਇਹ ਜਿੰਨਾ ਹੋਇਆ ਸਰਕਾਰ ਦੀ ਅਣਗਹਿਲੀ ਕਰਕੇ ਹੋਇਆ, ਕਿ ਜਿਹੜੇ ਫੰਡ ਉਹਨਾਂ ਨੇ ਜਿਹੜੇ ਹੈੱਡਵਰਕਸ ਨੂੰ ਰਿਪੇਅਰ ਕਰਨ ਵਾਸਤੇ ਜਾਰੀ ਕਰਨੇ ਸੀ, ਜਿਹੜੇ ਉਹਨਾਂ ਦੀ ਪਹਿਲਾਂ ਐਕਸਰਸਾਈਜ਼ ਕਰਕੇ ਚੈੱਕ ਕਰਨੇ ਸੀ ਕਿ ਇਹ ਚੀਜ਼ਾਂ ਕੰਮ ਕਰ ਰਹੀਆਂ ਕਿ ਨਹੀਂ ਕਰ ਰਹੀਆਂ, ਇਹ ਉਹਦੇ ਕਰਕੇ ਐਡਾ ਵੱਡਾ ਮੈਨ ਮੇਡ ਡਿਜ਼ਾਸਟਰ ਹੋਇਆ ਤੇ ਤਿੰਨ ਜਿਹੜੇ ਆ ਉਹ ਇਸ ਲੈਵਲ ਦੇ ਸਿਰਫ ਐਕਸੀਅਨ ਤੇ ਐਸਡੀਓ ਨੂੰ ਸਸਪੈਂਡ ਕਰਕੇ। ਤੇ ਮੈਂ ਪੁੱਛਦਾ ਕਿ ਫਿਰ ਮੰਤਰੀਆਂ ਦਾ ਕੀ ਰੋਲ ਹੈ ਤੇ ਮੁੱਖ ਮੰਤਰੀ ਦਾ ਕੀ ਰੋਲ ਹੈ? ਕਿਉਂਕਿ ਜ਼ਿੰਮੇਵਾਰੀ ਤਾਂ ਤੁਹਾਡੀ ਸੀ ਕਿ ਤੁਸੀਂ ਇਹ ਮੀਟਿੰਗਾਂ ਹੜ੍ਹਾਂ ਦੀਆਂ ਪਹਿਲਾਂ ਕਰਨੀਆਂ ਸੀ ਤੇ ਇਹ ਸਾਰੀਆਂ ਚੀਜ਼ਾਂ ਦਾ ਨੋਟਿਸ ਲੈਣਾ ਸੀ। ਜਿਹੜੇ ਸੀਨੀਅਰ ਅਫਸਰ ਤੁਹਾਡੇ ਸੈਕਟਰੀਏਟ 'ਚ ਬੈਠੇ ਆ, ਉਹਨਾਂ ਦਾ ਕੀ ਰੋਲ ਸੀ? ਐਡੀ ਵੱਡਾ ਨੁਕਸਾਨ ਹੋ ਜਾਏ ਸੂਬੇ ਦਾ ਕਿ ਸਾਰੇ ਜ਼ਿਲ੍ਹਿਆਂ ਦੇ ਵਿੱਚ ਇੰਨੀ ਲੱਖਾਂ ਦੀ ਗਿਣਤੀ 'ਚ ਲੋਕੀ ਬੇਘਰ ਹੋਏ ਆ, ਪ੍ਰਭਾਵਿਤ ਹੋਏ ਆ, ਤੇ ਕੱਲਾ ਤੁਸੀਂ ਹੁਣ ਉਹਨਾਂ ਨੂੰ ਸਸਪੈਂਡ ਕਰਕੇ ਤੇ ਸਿਰਫ ਹਾਲੇ ਤੱਕ ਤੁਹਾਡੇ ਕੋਲ ਇਨਕੁਆਇਰੀ ਨਹੀਂ ਹੋਈ। ਇਹ ਇਨਕੁਆਇਰੀ ਇੰਨੀ ਲੇਟ ਕਿਉਂ ਹੋਈ ਹੈ? ਕਿਹਨੂੰ ਬਚਾਉਣ ਦੀ ਕੋਸ਼ਿਸ਼ ਹੋ ਰਹੀ ਸੀ ਹੁਣ ਤੱਕ? ਉਹਦਾ ਜ਼ਿਕਰ ਕਿਉਂ ਨਹੀਂ ਮੁੱਖ ਮੰਤਰੀ ਸਾਹਿਬ ਦੱਸਦੇ ਵੀ ਉਹ ਕੌਣ ਹੈ, ਕਿਹਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ? ਕਿਉਂਕਿ ਤੁਹਾਡੇ ਤੇ ਸਿੱਧੀ ਗੱਲ ਆਉਂਦੀ ਹੈ। ਇਹ ਹੋ ਸਕਦਾ ਕਿ ਇੰਨਾ ਕੁਝ ਹੋ ਜਾਵੇ ਤੇ ਉਹ ਵੀ ਜਦੋਂ ਖੁੱਲ੍ਹ ਕੇ ਸਾਰੇ ਤੱਥ ਮੀਡੀਆ ਨੇ ਰਿਕਾਰਡ ਸਮੇਤ ਛਾਪ ਦਿੱਤੇ ਕਿ ਇਹ ਕੋਈ ਐਵੇਂ ਅਚਾਨਕ ਨਹੀਂ ਹੜ੍ਹ ਆਏ, ਇਹ ਬਹੁਤ ਵੱਡੀ ਜ਼ਾਲਮਾਨਾ ਅਣਗਹਿਲੀ ਕਰਕੇ, ਕ੍ਰਿਮੀਨਲ ਨੈਗਲੀਜੈਂਸ ਕਰਕੇ ਇਹ ਜਿਹੜੇ ਹੜ੍ਹ ਆਏ ਆ। ਤੇ ਫਿਰ ਮਜਬੂਰ ਹੋ ਕੇ ਜਦੋਂ ਕੰਪਨੀ ਵਾਲਿਆਂ ਨੇ ਵੀ ਕਹਿ ਦਿੱਤਾ ਕਿ ਮੇਰੇ ਕੋਲੇ ਤੇ ਇਨਫਰਾਸਟ੍ਰਕਚਰ ਦੀ ਮਜ਼ਬੂਤੀ ਵਾਸਤੇ ਕੋਈ ਟੈਂਡਰ ਹੀ ਨਹੀਂ ਸੀ, ਤੇ ਫਿਰ ਕੋਈ ਲੁਕਾਉਣ ਨੂੰ ਸਰਕਾਰ ਕੋਲੇ ਬਚਿਆ ਨਹੀਂ। ਤੇ ਆ ਹੁਣ ਤਿੰਨ ਅਫਸਰਾਂ ਦੇ ਉੱਤੇ, ਜੂਨੀਅਰ ਪੱਧਰ ਦੇ ਉੱਤੇ ਤੁਸੀਂ ਸਸਪੈਂਸ਼ਨ ਦਾ ਕਰਕੇ ਇਹ ਤੁਸੀਂ ਪੰਜਾਬ ਦੇ ਲੋਕਾਂ ਦੀਆਂ ਮੌਤਾਂ ਦਾ, 5 ਲੱਖ ਏਕੜ ਦੀ ਫਸਲ ਦੀ ਬਰਬਾਦੀ ਦਾ ਕਿਹਦੇ ਨਾਲ ਸੌਦਾ ਕਰ ਰਹੇ ਹੋ? ਕੌਣ ਤੁਹਾਡੀ ਇਸ ਐਡੀ ਵੱਡੀ ਅਣਗਹਿਲੀ ਤੋਂ ਬਾਅਦ ਇਸ ਗੱਲ ਨੂੰ ਜਿਹੜਾ ਮੰਨ ਪਾਏਗਾ ਕਿ ਇਹ ਜੋ ਤੁਸੀਂ ਕਰ ਰਹੇ ਹੋ ਠੀਕ ਕਰ ਰਹੇ ਹੋ? ਅਸੀਂ ਪਹਿਲੇ ਦਿਨ ਹੀ ਮੰਗ ਕੀਤੀ ਸੀ ਕਿ ਇਹਦੀ ਉੱਚ ਪੱਧਰੀ ਜੁਡੀਸ਼ੀਅਲ ਜਾਂਚ ਹੋਵੇ, ਪਰ ਜੁਡੀਸ਼ੀਅਲ ਜਾਂਚ ਕਰਨ ਦੀ ਹਿੰਮਤ ਨਹੀਂ ਹੋਣੀ ਸਰਕਾਰ ਦੀ, ਕਿਉਂਕਿ ਜੇ ਜੁਡੀਸ਼ੀਅਲ ਜਾਂਚ ਹੋਈ ਤੇ ਫਿਰ ਸਾਰੇ ਰਿਕਾਰਡ ਸਾਹਮਣੇ ਆ ਜਾਣਾ ਵੀ ਪੈਸਾ ਕਿਉਂ ਨਹੀਂ ਰਿਲੀਜ਼ ਹੋਇਆ, ਉਹ ਜਿਹੜੇ ਗੇਟ ਗਰੀਸ ਹੋਣੇ ਸੀ ਕਿਉਂ ਨਹੀਂ ਹੋਏ, ਜਿਹੜੀ ਉਹਨਾਂ ਦੀ ਜੰਗ ਲੱਗਣ ਕਰਕੇ ਰਿਪੇਅਰ ਹੋਣੀ ਸੀ ਕਿਉਂ ਨਹੀਂ ਟਾਈਮ ਸਿਰ ਹੋਈ। ਫਿਰ ਬਹੁਤ ਵੱਡੇ ਵੱਡੇ ਜਿਹੜੇ ਭੇਤ ਖੁੱਲ੍ਹਣੇ ਸੀ। ਇਸ ਡਰੋਂ ਸਰਕਾਰ ਸਸਪੈਂਸ਼ਨ ਦਾ ਕਰਕੇ, ਦੱਸੋ ਸਸਪੈਂਸ਼ਨ ਕਿੰਨੀ ਕੁ ਵੱਡੀ ਪਨਿਸ਼ਮੈਂਟ ਹੈ? ਅੱਗੇ ਤੇ ਸਰਕਾਰ ਬੜਾ ਦਮਗਜੇ ਮਾਰ ਕੇ ਨਿੱਕੀ ਜਿਹੀ ਗੱਲ ਹੁੰਦੀ ਤੇ ਕਹਿੰਦੇ ਜੀ ਅਸੀਂ ਫਲਾਣਾ ਡਿਸਮਿਸ ਕਰ ਦਿੱਤਾ, ਤੇ ਹੁਣ ਤਾਂ ਤੁਹਾਡੀ ਇਨਕੁਆਇਰੀ ਵੀ ਪ੍ਰੋਪਰ ਆਰਡਰ ਕਰਨ ਦੀ ਜਿਹੜੀ ਹਿੰਮਤ ਨਹੀਂ ਪਈ ਕਿ ਜੁਡੀਸ਼ੀਅਲ ਇਨਕੁਆਇਰੀ ਦੇ ਆਰਡਰ ਕਰ ਦਿਓ। ਇਹਦਾ ਮਤਲਬ ਹੈ ਕਿ ਸਰਕਾਰ ਜਿਹੜੀ ਆਪਣੀ ਜਿਹੜੀ ਕਮਜ਼ੋਰੀ ਹੈ, ਜਿਹੜੀ ਸਰਕਾਰ ਦੀ ਅਣਗਹਿਲੀ ਹੈ, ਜਿਹੜਾ ਇਹਨਾਂ ਨੇ ਅਗਾਊਂ ਪ੍ਰਬੰਧ ਨਹੀਂ ਕੀਤੇ ਹੜ੍ਹਾਂ ਨੂੰ ਰੋਕਣ ਵਾਸਤੇ, ਉਹਦਾ ਭੇਤ ਜਿਹੜਾ ਇਸ ਜਿਹੜੇ ਛੋਟੇ ਜਿਹੇ ਐਕਸ਼ਨ ਦੇ ਨਾਲ ਖੁੱਲ੍ਹ ਗਿਆ ਕਿ ਸਰਕਾਰ ਇਹਦੇ ਪਿੱਛੇ ਲੁਕ ਕੇ ਆਪਣੇ ਆਪ ਨੂੰ ਜਿਹੜਾ ਉਹ ਬਚਾਉਣਾ ਚਾਹੁੰਦੀ, ਪਰ ਇਹ ਬਚ ਨਹੀਂ ਸਕਣਗੇ। ਦੂਜਾ ਮੈਂ ਪੁੱਛਦਾ ਕਿ ਮੁਆਵਜ਼ਾ ਦੱਸੋ ਕਦੋਂ ਮਿਲਣਾ? ਮੈਂ ਪਹਿਲਾਂ ਵੀ ਗੱਲ ਕੀਤੀ ਵੀ ਕਿੰਨੇ ਦਿਨ ਹੋ ਗਏ ਘਰਾਂ 'ਚ ਪੰਜਾਬ ਦੇ ਲੋਕਾਂ ਨੇ ਜਾ ਕੇ ਸੇਵਾ ਕੀਤੀ ਹੈ, ਸ਼੍ਰੋਮਣੀ ਅਕਾਲੀ ਦਲ ਕਰ ਰਿਹਾ, ਸ਼੍ਰੋਮਣੀ ਕਮੇਟੀ ਕਰ ਰਹੀ ਹੈ, ਹੋਰ ਸਮਾਜਿਕ ਧਾਰਮਿਕ ਜਥੇਬੰਦੀਆਂ ਬਹੁਤ ਆਪੋ ਆਪਣਾ ਰੋਲ ਪਲੇ ਕਰ ਰਹੀਆਂ, ਪਰ ਸਰਕਾਰ ਕਿਸ ਗੱਲ ਕਰਕੇ ਬਦਲਾ ਲੈ ਰਹੀ ਹੈ ਲੋਕਾਂ ਕੋਲੇ ਕਿ ਹਾਲੇ ਤੱਕ ਕੋਈ ਤੁਸੀਂ ਉਹਨਾਂ ਨੂੰ ਰਿਲੀਫ ਦੇਣ ਵਾਸਤੇ ਇੱਕ ਪੈਸਾ ਜਿਹੜਾ ਹੈਗਾ ਉਹਨਾਂ ਦੇ ਖਾਤਿਆਂ 'ਚ ਨਹੀਂ ਪਾਇਆ, ਨਾ ਜਿਹੜਾ 1600 ਕਰੋੜ ਪ੍ਰਧਾਨ ਮੰਤਰੀ ਜੀ ਅਨਾਉਂਸ ਕਰਕੇ ਗਏ ਆ, ਚਲੋ ਉਹਦੇ ਵਿੱਚੋਂ ਹੀ ਪਾ ਦਿਓ, ਉਹਦੇ ਵਿੱਚੋਂ ਵੀ ਇੱਕ ਪੈਸਾ ਨਹੀਂ ਪਾਇਆ। ਦੂਜਾ ਤਾਂ ਸਾਨੂੰ ਪਤਾ ਵੀ ਤੁਸੀਂ ਖਾਧਾ ਹੋਇਆ, ਪਰ ਘੱਟੋ ਘੱਟ ਉਹ ਤਾਂ ਪਾ ਦਿਓ ਨਾ। ਪਰ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਵੱਡਾ ਬੀੜਾ ਚੁੱਕਿਆ ਸੀ ਹੜ੍ਹ ਪੀੜਤਾਂ ਦੀ ਸੇਵਾ ਦਾ, ਇਨਸਾਨੀਅਤ ਦੇ ਨਾਤੇ, ਖੇਤਰੀ ਪਾਰਟੀ ਹੋਣ ਦੇ ਨਾਤੇ, ਆਪਣੇ ਫਰਜ਼ਾਂ ਦੀ ਪੂਰਤੀ ਕਰਨ ਨਾਤੇ, ਜਿਹੜਾ ਪ੍ਰਧਾਨ ਸਾਹਿਬ ਪਿਛਲੇ ਲਗਾਤਾਰ ਜਿਹੜਾ 20-25 ਦਿਨ ਤੋਂ ਫੀਲਡ ਦੇ ਵਿੱਚ ਜਾ ਕੇ ਥਾਂ ਥਾਂ ਤੇ ਜੋ ਮਹਿਸੂਸ ਕਰਦੇ ਆ, ਜੋ ਅੱਖੀਂ ਦੇਖਦੇ ਆ, ਜੋ ਹੈਲਪ ਲੋਕਾਂ ਦੀ ਕਰਦੇ ਆ, ਆਪਣਾ ਪਾਰਟੀ ਦੇ ਜਿਹੜੀ ਅਨਾਉਂਸਮੈਂਟ ਸੀ, ਇੱਕ ਤਾਂ ਚਾਰੇ ਦੇ ਟਰੱਕ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸ਼੍ਰੀ ਚਮਕੌਰ ਸਾਹਿਬ ਤੋਂ ਵੀ ਰਵਾਨਾ ਹੋ ਗਏ, ਉਹ ਪਹੁੰਚ ਗਏ ਗੁਰਦਾਸਪੁਰ 'ਚ। ਦੂਜੇ ਕੱਲ੍ਹ ਜਿਹੜੇ ਹੈਗੇ ਆ ਸ਼੍ਰੀ ਮੁਕਤਸਰ ਸਾਹਿਬ ਦੇ ਕੋਲੋਂ ਚੱਲੇ ਆ, ਉਹ ਅੰਮ੍ਰਿਤਸਰ ਜ਼ਿਲ੍ਹੇ 'ਚ ਪਹੁੰਚ ਗਏ ਤੇ ਬਾਕੀ ਥਾਵਾਂ ਤੋਂ ਵੀ ਇਹ ਰੋਜ਼ ਹੁਣ ਚਾਰੇ ਦੀਆਂ ਜਿਹੜੀਆਂ ਕਿਸ਼ਤਾਂ, ਉਹਦਾ ਡਿਸਟ੍ਰੀਬਿਊਸ਼ਨ ਦਾ ਸਿਸਟਮ ਅਸੀਂ ਥੱਲੇ ਪਾਰਟੀ ਦਾ ਬਣਾ ਦਿੱਤਾ।